ਤਾਂ ਉਧਰ ਨਾਭਾ ਰਿਆਸਤ ਦੇ ਧਰਮੀ ਮਹਾਰਾਜਾ ਹੀਰਾ ਸਿੰਘ ਦਾ ਇੱਕ ਸੌ ਅੱਸੀਵਾਂ ਜਨਮ ਦਿਹਾੜਾ ਜੋ ਕਿ ਅਠਾਰਾਂ ਦਸੰਬਰ ਨੂੰ ਬੜੀ ਹੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ। ਇਹ ਜਨਮ ਦਿਹਾੜਾ ਹਲਕਾ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਨਾਭਾ ਦੇ ਰਿਆਸਤੀ ਕਿਲ੍ਹੇ ਦੇ ਵਿੱਚ ਮਨਾਇਆ ਜਾਵੇਗਾ। ਇਸ ਸਮਾਗਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਪਤਨੀ ਡਾਕਟਰ ਗੁਰਪ੍ਰੀਤ ਕੌਰ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਜਾਵੇਗੀ ਤੇ ਉੱਥੇ ਵਿਧਾਇਕ ਦੇਵਮਾਨ ਦੇ ਵੱਲੋਂ ਰਿਆਸਤੀ ਕਿਲ੍ਹੇ ਦੇ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਦੀ ਆਰੰਭਤਾ ਕਰਵਾਈ ਗਈ ਹੈ। ਦੇਵਮਾਨ ਦੇ ਵੱਲੋਂ ਸਾਰੇ ਹੀ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਅਤੇ ਹਲਕਾ ਨਾਭਾ ਦੇ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਮਹਾਰਾਜਾ ਹੀਰਾ ਸਿੰਘ ਜੀ ਦੇ ਜਨਮ ਦਿਹਾੜੇ ਤੇ ਜ਼ਰੂਰ ਪਹੁੰਚੋ। ਇਸ ਮੌਕੇ ਤੇ ਨਾਭਾ ਕੋਤਵਾਲੀ ਦੇ ਇੰਚਾਰਜ ਗੁਰਪ੍ਰੀਤ ਸਿੰਘ ਸਮਰਾਓ ਨੇ ਕਿਹਾ ਹੈ ਕਿ ਮਹਾਰਾਜਾ ਹੀਰਾ ਸਿੰਘ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦਿਆਂ ਅਸੀਂ ਹੁਣ ਤੋਂ ਹੀ ਪੁਖਤਾ ਇੰਤਜ਼ਾਮ ਸ਼ੁਰੂ ਕਰ ਦਿੱਤੇ ਨੇ ਅਤੇ ਜੋ ਕਿ ਵਾਹੀਕਲਾਂ ਦੀ ਪਾਰਕਿੰਗ ਹੈ ਉਸ ਦੇ ਲਈ ਵੀ ਅਸੀਂ ਵਿਸ਼ੇਸ਼ ਪ੍ਰਬੰਧ ਕਰ ਲਿੱਤੇ ਨੇ ਤਾਂ ਜੋ ਕਿਸੇ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ।
ਰਿਆਸਤੀ ਨਗਰੀ ਨਾਭਾ ਜਿਹੜੀ ਕਿ ਬਹੁਤ ਧਾਰਮਿਕ ਰਾਜੇ ਮਹਾਰਾਜਾ ਹੀਰਾ ਸਿੰਘ ਜੀ ਕਰਕੇ ਜਾਣੀ ਜਾਂਦੀ ਹੈ ਤੇ ਉਹਨਾਂ ਦੇ ਕਾਰਜਕਾਲ ਤਹਿਤ ਇੱਥੇ ਹਰ ਧਰਮ ਦਾ ਸਤਿਕਾਰ ਹੁੰਦਾ ਸੀ। ਤੇ ਇਸ ਸਾਲ ਅਸੀਂ ਸੋਮਵਾਰ ਅਠਾਰਾਂ ਦਸੰਬਰ ਸੰਨ ਦੋ ਹਜ਼ਾਰ ਤੇਈ ਦਿਨ ਸੋਮਵਾਰ ਪੁਰਾਣੇ ਰਿਆਸਤੀ ਕਿਲ੍ਹੇ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੇ ਹਾਂ। ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਚੁੱਕੇ ਆ ਤੇ ਸੋਮਵਾਰ ਭੋਗ ਪੈਣਗੇ ਔਰ ਸਮੂਹ ਇਲਾਕੇ ਦੀ ਸੰਗਤ ਜਿਹੜੀ ਹੈ ਹਰ ਧਰਮ ਦੇ ਜਿੰਨੇ ਵੀ ਚਾਹੇ ਮੰਦਰ ਵਾਲੇ ਨੇ, ਗੁਰੂ ਘਰ, ਮਸਜਿਦ, ਜਿੰਨੇ ਵੀ ਸਾਰੇ ਸੰਬੰਧ ਰੱਖਦੇ ਨੇ ਜੀ ਇੱਥੇ ਇਲਾਕੇ 'ਚ, ਸਾਰਿਆਂ ਨੂੰ ਅਸੀਂ ਇਨਵੀਟੇਸ਼ਨ ਦੇ ਰਹੇ ਹਾਂ ਕਿ ਸਾਰੇ ਧਰਮਾਂ ਦੇ ਲੋਕ ਇੱਥੇ ਇਕੱਠੇ ਹੋਣ। ਔਰ ਇਸ ਵਿਸ਼ੇਸ਼ ਮੌਕੇ ਤੇ ਸਾਡੇ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਆ, ਕੈਬਨਿਟ ਮੰਤਰੀ ਸਾਹਿਬਾਨ ਪਹੁੰਚ ਰਹੇ, ਨਾਲ ਐਮਐਲਏ ਸਾਹਿਬਾਨ ਜ਼ਿਲ੍ਹਾ ਪਟਿਆਲੇ ਤੋਂ ਪਹੁੰਚ ਰਹੇ ਨੇ ਜੀ।
ਕੀ ਲੱਗਦਾ ਤੁਹਾਡੇ ਵੱਲੋਂ ਦੂਜਾ ਉਪਰਾਲਾ ਕੀਤਾ ਜਾ ਰਿਹਾ, ਪਹਿਲਾਂ ਸਰਕਾਰਾਂ ਨੇ ਕਿਉਂ ਨਹੀਂ ਸੋਚਿਆ ਹੈਗਾ?
ਦੇਖੋ, ਹਰ ਇਨਸਾਨ ਦੀ ਭਾਵਨਾ ਹੁੰਦੀ ਹੈ ਜੀ। ਮੈਨੂੰ ਯਾਦ ਆ ਜਦੋਂ ਮੈਂ ਐਮਐਲਏ ਨਹੀਂ ਸੀਗਾ, ਮੈਂ ਇੱਥੇ ਗਲੀਆਂ 'ਚ ਘੁੰਮਦਾ ਹੁੰਦਾ ਸੀ ਨਾਭੇ। ਜਦੋਂ ਕਿਲ੍ਹੇ ਤੇ ਆਉਣਾ ਤਾਂ ਅੱਖਾਂ ਭਰ ਆਉਂਦੀਆਂ ਸੀ ਕਿ ਕੋਈ ਤਾਂ ਹੋਵੇ ਤਾਂ ਬਾਲੀ ਵਾਰਸ ਜਿਹੜਾ ਇਹਦੀ ਸਾਂਭ ਸੰਭਾਲ ਕਰੇ। ਤਾਂ ਹੁਣ ਅਸੀਂ ਇਹਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਲ੍ਹੇ ਦੀ ਸਾਂਭ ਸੰਭਾਲ ਹੋਵੇ। ਔਰ ਮਹਾਰਾਜਾ ਹੀਰਾ ਸਿੰਘ ਜੀ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਜੀ, ਮਹਾਰਾਜਾ ਪ੍ਰਤਾਪ ਸਿੰਘ ਜੀ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ, ਜਿਨ੍ਹਾਂ ਨੇ ਪਹਿਲਾ ਸਿੱਖ ਮੈਰਿਜ ਐਕਟ ਲਾਗੂ ਕੀਤਾ ਰਿਆਸਤ ਨਾਭਾ ਦੇ ਵਿੱਚ ਔਰ ਜਿਨ੍ਹਾਂ ਨੇ ਗੋਰਿਆਂ ਦੇ ਨਾਲ ਸਿੱਧੀ ਟੱਕਰ ਲਈ, ਜਿਹਦਾ ਉਹਨਾਂ ਨੂੰ ਖਮਿਆਜ਼ਾ ਹੀ ਭੁਗਤਣਾ ਪਿਆ ਕਿ ਉਹਨਾਂ ਨੂੰ ਇੱਥੋਂ ਅਰੈਸਟ ਕਰਕੇ ਲੈ ਗਏ, ਦੁਬਾਰਾ ਕਦੇ ਵਾਪਸ ਨਹੀਂ ਆਏ, ਕਾਲੇ ਪਾਣੀ ਭੇਜਤਾ। ਔਰ ਮਹਾਰਾਜਾ ਹੀਰਾ ਸਿੰਘ ਜੀ ਦੀ ਜਿੱਥੇ ਇੱਥੇ ਹੀਰਾ ਪਾਰਕ ਬਣੀ ਹੋਈ ਆ, ਹੀਰਾ ਮਹਿਲ ਆ, ਇਹ ਰਿਆਸਤੀ ਕਿਲ੍ਹਾ, ਇੱਥੇ ਆ ਕੇ ਲੋਕ ਸੁੱਖਾਂ ਸੁੱਖਦੇ ਨੇ ਜੀ ਔਰ ਉਹ ਸੁੱਖਾਂ ਬਾਹਰ ਆਉਂਦੀਆਂ ਨੇ, ਫਿਰ ਆ ਕੇ ਦੁਬਾਰਾ ਫਿਰ ਧੰਨਵਾਦ ਕਰਕੇ ਜਾਂਦੇ।
ਦਿਹਾੜਾ ਮਨਾਇਆ ਜਾ ਰਿਹਾ, ਉਹਦੇ ਵਿੱਚ ਸੰਗਤਾਂ ਨੂੰ ਲੈ ਕੇ ਕਾਫੀ ਸੰਗਤਾਂ ਦਾ ਜਿਹੜਾ ਕਾਫੀ ਉਤਸ਼ਾਹ ਬਣਿਆ ਹੋਇਆ ਹੈ, ਜਿਹਦੇ ਕਰਕੇ ਕਾਫੀ ਭਾਰੀ ਰਸ਼ ਹੋਣ ਦੀ ਸੰਭਾਵਨਾ, ਜਿਹਨੂੰ ਲੈ ਕੇ ਅਸੀਂ ਡਿਪਟੀ ਸਾਹਿਬ ਨੇ ਐਸਡੀਐਮ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਸੁਰੱਖਿਆ ਪ੍ਰਬੰਧ ਪੂਰੇ ਰਿਵਿਊ ਕਰ ਲਏ ਨੇ ਜੀ, ਅਸੀਂ ਉਹਦੀ ਰਿਹਰਸਲ ਕਰ ਰਹੇ ਹਾਂ ਅੱਜ। ਪ੍ਰੋਪਰ ਜਿਹੜੇ ਹੈਗੇ ਸੁਰੱਖਿਆ ਪ੍ਰਬੰਧ ਕੀਤੇ ਜਾਣਗੇ। ਪਾਰਕਿੰਗ ਨੂੰ ਲੈ ਕੇ ਬੜੇ ਅਸੀਂ ਸੰਜੀਦਗੀ ਨਾਲ ਜਿਹੜਾ ਹੈਗਾ, ਬੜੇ ਸੁਹਿਰਦਾ ਨਾਲ ਜਿਹੜਾ ਪਾਰਕਿੰਗ ਪਲੇਸਿਸ ਜੇ ਅਸੀਂ ਆਇਡੈਂਟੀਫਾਈ ਕੀਤੀਆਂ ਨੇ, ਟੂ ਵੀਲਰ ਦੀ ਤੇ ਫੋਰ ਵੀਲਰ ਦੀ ਅਸੀਂ ਅਲੱਗ-ਅਲੱਗ ਪਾਰਕਿੰਗ ਬਣਵਾਵਾਂਗੇ। ਉਹ ਤੋਂ ਇਲਾਵਾ ਜਿਹੜਾ ਹੈਗਾ ਸੁਰੱਖਿਆ ਪ੍ਰਬੰਧਾਂ ਵਿੱਚ ਅਸੀਂ ਲੈ ਕੇ ਪੂਰੀ।